ਕੋਈ ਬਜ਼ੁਰਗ ਚੜ੍ਹਾਈ ਕਰ ਗਏ, ਗੱਡੀ ਨੂੰ ਸੱਦਿਆ ਗਿਆ ਕਿ ਡੈੱਡ ਬੋਡੀ ਨੂੰ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਣਾ ਹੈ। ਗੱਡੀ ਪਹੁੰਚ ਗਈ, ਡੈੱਡ ਬੋਡੀ ਨੂੰ ਗੱਡੀ ਦੇ ਵਿੱਚ ਰੱਖਿਆ, ਡਰਾਈਵਰ ਸ਼ਮਸ਼ਾਨ ਘਾਟ ਗੱਡੀ ਲੈ ਗਿਆ। ਬਾਕੀ ਪਰਿਵਾਰ ਵਾਲੇ ਜੋ ਆਪਣੀ ਆਪਣੀ ਗੱਡੀਆਂ ਵਿੱਚ ਆ ਰਹੇ ਸਨ, ਉਹ ਉਤਰੇ, ਡਰਾਈਵਰ ਨਾਲ ਲੜਨ ਲੱਗ ਪਏ ਕਿ ਭਾਈ, ਤੈਨੂੰ ਪਤਾ ਕੋਈ ਨਹੀਂ? ਉਹ ਕਹਿੰਦੇ, ਜੀ ਮੇਰੇ ਕੋਲੋਂ ਕੀ ਭੁੱਲ ਹੋ ਗਈ, ਇੱਥੇ ਤੇ ਆਣਾ ਸੀ ਸ਼ਮਸ਼ਾਨ ਘਾਟ। ਕਹਿੰਦੇ, ਨਹੀਂ, ਗੁਰਦੁਆਰਾ ਸਾਹਿਬ ਲੈ ਕੇ ਜਾਣਾ ਸੀ ਪਾਪਾ ਜੀ ਨੂੰ ਮੱਥਾ ਟਿਕਾਉਣ ਲਈ। ਉਹ ਬੜਾ ਹੈਰਾਨ ਹੋਇਆ, ਕਹਿੰਦਾ, ਜੀ ਕਿਹੜੇ ਪਾਪਾ ਜੀ? ਉਹ ਕਹਿੰਦੇ, ਜਿਹੜੇ ਚੜ੍ਹਾਈ ਕਰ ਗਏ, ਇਹਨਾਂ ਡੈੱਡ ਬੋਡੀ ਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾਣਾ ਸੀ। ਉਹ ਕਹਿੰਦਾ, ਜੀ ਮੇਰੇ ਕੋਲੋਂ ਭੁੱਲ ਹੋ ਗਈ, ਮੈਂ ਇਲਾਕੇ 'ਚ ਨਵਾਂ ਆਇਆ, ਮੈਨੂੰ ਗੁਰਦੁਆਰਾ ਸਾਹਿਬ ਦਾ ਵੀ ਨਹੀਂ ਪਤਾ, ਮੈਨੂੰ ਤੁਸੀਂ ਪਹਿਲਾਂ ਦੱਸ ਦਿੰਦੇ। ਉਹਨੇ ਪਰਿਵਾਰ ਵਾਲਿਆਂ ਦੇ ਪੈਰੀਂ, ਬਜ਼ੁਰਗਾਂ ਦੇ ਪੈਰੀਂ ਹੱਥ ਲਾਏ, ਮਾਫੀ ਮੰਗੀ, ਗੱਡੀ ਸਟਾਰਟ ਕੀਤੀ, ਸ਼ਮਸ਼ਾਨ ਘਾਟ ਤੋਂ ਦੁਬਾਰਾ ਗੱਡੀ ਗੁਰਦੁਆਰਾ ਸਾਹਿਬ ਆਈ। ਬਜ਼ੁਰਗਾਂ ਨੂੰ ਗੱਡੀ 'ਚੋਂ ਉਤਾਰਿਆ ਗਿਆ, ਡੈੱਡ ਬੋਡੀ ਨੂੰ ਮੱਥਾ ਟਿਕਾਇਆ ਗਿਆ, ਸਰੋਪਾ ਪਵਾਇਆ ਗਿਆ, ਫਿਰ ਗੱਡੀ ਦੇ ਵਿੱਚ ਡੈੱਡ ਬੋਡੀ ਨੂੰ ਰੱਖ ਕੇ ਫਿਰ ਸ਼ਮਸ਼ਾਨ ਘਾਟ ਲੈ ਜਾ ਕੇ ਗਏ, ਫਿਰ ਉੱਥੇ ਸੰਸਕਾਰ ਹੋਇਆ। ਹੁਣ ਬੇਨਤੀ ਨੂੰ ਧਿਆਨ ਨਾਲ ਸੁਣਿਓ, ਬਾਣੀ ਕੀ ਕਹਿ ਰਹੀ ਹੈ, ਗੁਰਮਤਿ ਦਾ ਸਿਧਾਂਤ। ਜੇ ਬੇਨਤੀ ਹੋਈ ਹੈ ਤੇ ਬੜੇ ਧਿਆਨ ਨਾਲ ਸੁਣਿਓ। ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁੱਖ ਪਾਵੈ, ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨਾ ਆਵੈ। ਇੱਕ ਬੂੰਦ ਦੀ ਖਾਤਰ ਚਾਤ੍ਰਿਕ, ਇੱਕ ਬੂੰਦ ਦੀ ਖਾਤਰ ਕੋਈ ਮਨੁੱਖ ਪਾਣੀ ਦਾ ਪਿਆਸਾ ਤਿਹਾਇਆ ਮਰ ਗਿਆ, ਚੜ੍ਹਾਈ ਕਰ ਗਿਆ। ਮਰਨ ਤੋਂ ਬਾਅਦ ਵਿੱਚ ਉਹਨੂੰ ਸਾਗਰ ਦੇ ਦਿੱਤਾ ਜਾਵੇ, ਉਹ ਸਾਗਰ ਕਿਸੇ ਅਰਥ ਨਹੀਂ ਹੈ, ਕਿਸੇ ਅਰਥ।